ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅੱਜ ਸੋਮਵਾਰ ਦੇ ਦਿਨ ਇਹ ਇੱਕ ਰੁਪਏ ਦੇ ਸਿੱਕੇ ਦੇ ਨਾਲ ਉਪਾਅ ਕਰ ਲਓਗੇ ਤਾਂ ਤੁਸੀਂ ਪੈਸਿਆਂ ਦੇ ਨਾਲ ਮਾਲਾਮਾਲ ਹੋ ਜਾਓਗੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਤੁਸੀਂ ਅੱਜ ਸੋਮਵਾਰ ਦੇ ਦਿਨ ਇੱਕ ਰੁਪਏ ਦੇ ਸਿੱਕੇ ਦਾ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਦੇ ਵੀ ਕਮੀ ਨਹੀਂ ਹੋਵੇਗੀ। ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਰਨਾ ਹੈ, ਸੋਮਵਾਰ ਦੇ ਦਿਨ ਕਿਸ ਸਮੇਂ ਕਰ ਸਕਦੇ ਹੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਹੀ ਜਾਣਕਾਰੀ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸਾਧ ਸੰਗਤ ਜੀ, ਅੱਜ ਸੋਮਵਾਰ ਦੇ ਦਿਨ ਕੋਈ ਵੀ ਜੇਕਰ ਇਸ ਛੋਟੇ ਜਿਹੇ ਉਪਾਅ ਨੂੰ ਕਰ ਲੈਂਦਾ ਹੈ ਤਾਂ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ, ਬਹੁਤ ਹੀ ਤੁਹਾਨੂੰ ਇਸ ਦਾ ਫਲ ਪ੍ਰਾਪਤ ਹੋਵੇਗਾ। ਪਰ ਜਦੋਂ ਆਪਾਂ ਕਿਸੇ ਵੀ ਤਰ੍ਹਾਂ ਪਰ ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਉਪਾਅ ਕਰਨਾ ਹੈ ਪਰ ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਉਪਾਅ ਕਰਨਾ ਹੈ, ਉਸ ਨੂੰ ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰਨਾ ਹੈ। ਜੇਕਰ ਕਿਸੇ ਨੂੰ ਵੀ ਕੰਮ ਨੂੰ ਤੁਸੀਂ ਕਰਦੇ ਹੋ, ਉਸ ਕੰਮ ਪਿੱਛੇ ਤੁਹਾਡਾ ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੁੰਦਾ ਹੈ, ਕਿਉਂਕਿ ਕੋਈ ਵੀ ਚੀਜ਼ ਹਾਸਲ ਕਰਨ ਦੇ ਲਈ ਸੰਗਤ ਜੀ, ਮਨੁੱਖ ਦਾ ਜਿਹੜਾ ਮਨ ਹੁੰਦਾ ਹੈ, ਉਹਦਾ ਮਨ ਮੰਨਣਾ ਬੜਾ ਜ਼ਰੂਰੀ ਹੁੰਦਾ ਹੈ। ਜੇਕਰ ਆਪਣਾ ਮਨ ਹੀ ਨਹੀਂ ਮੰਨੇਗਾ ਤਾਂ ਉਸ ਕੰਮ ਦੇ ਵਿੱਚ ਫਿਰ ਆਪਣਾ ਦਿਲ ਵੀ ਨਹੀਂ ਲੱਗੇਗਾ। ਫਿਰ ਜਦੋਂ ਆਪਾਂ ਦਿਲ ਨਹੀਂ ਲਗਾਉਂਦੇ ਤਾਂ ਉਦੋਂ ਉਹ ਜਿਹੜਾ ਕੰਮ ਹੈ ਫਿਰ ਸਾਡਾ ਨਹੀਂ ਹੁੰਦਾ, ਸਿਰੇ ਨਹੀਂ ਚੜ੍ਹਦਾ। ਤੇ ਸੰਗਤ ਜੀ, ਕਦੇ ਵੀ ਤੁਸੀਂ ਇਸ ਚੀਜ਼ ਦਾ ਤਜਰਬਾ ਕਰਕੇ ਦੇਖ ਸਕਦੇ ਹੋ। ਤੇ ਖਾਸ ਕਰਕੇ ਇਹ ਉਪਾਅ ਜੋ ਹੈ ਇਹ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਸ਼ਨੀ ਦੀ ਬਹੁਤ ਹੀ ਜ਼ਿਆਦਾ ਪ੍ਰਕੋਪੀ ਆਈ ਹੁੰਦੀ ਹੈ। ਇਸੇ ਹੀ ਚੱਕਰ ਦੇ ਵਿੱਚ ਕਈ ਭੈਣ ਭਰਾ ਸੰਗਤ ਜੀ ਪੰਡਤਾਂ ਦੇ ਕੋਲ, ਬਾਬਿਆਂ ਦੇ ਕੋਲ ਜਾਂਦੇ ਹਨ। ਉਹ ਉਹਨਾਂ ਨੂੰ ਜਦੋਂ ਆਖਦੇ ਹਨ ਕਿ ਅਸੀਂ ਇਹ ਤੁਹਾਡੀ ਪਰੇਸ਼ਾਨੀ ਦੂਰ ਕਰ ਦੇਵਾਂਗੇ, ਤਾਂ ਸਾਧ ਸੰਗਤ ਜੀ, ਇਹ ਇੱਕਦਮ ਝੂਠ ਹੁੰਦਾ ਹੈ, ਕਿਉਂਕਿ ਜਿਹੜੀ ਸ਼ਨੀ ਦੇਵ ਦੀ ਪ੍ਰਕੋਪੀ ਹੁੰਦੀ ਹੈ ਉਹ ਕਦੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦੀ। ਜੇਕਰ ਆਪਾਂ ਕੋਈ ਉਸ ਨੂੰ ਦੂਰ ਕਰਨ ਦੇ ਲਈ ਸੰਗਤ ਜੀ ਉਪਾਅ ਕਰਦੇ ਹਾਂ, ਕੋਈ ਹੀਲਾ ਵਸੀਲਾ ਬਣਾਉਂਦੇ ਹਾਂ, ਉਸ ਦੇ ਨਾਲ ਉਸ ਦਾ ਜਿਹੜਾ ਅਸਰ ਹੈ ਆਪਾਂ ਨੂੰ ਉਹ ਘੱਟ ਹੁੰਦਾ ਹੈ, ਪਰ ਉਸ ਨੂੰ ਬਿਲਕੁਲ ਵੀ ਖਤਮ ਨਹੀਂ ਕਰ ਸਕਦੇ। ਜੋ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਸ਼ਨੀ ਦੀ ਪ੍ਰਕੋਪੀ ਜਿਹੜੀ ਉਹ ਚਲੀ ਜਾਵੇਗੀ, ਉਹ ਘੱਟ ਹੋ ਜਾਵੇਗੀ। ਇਸ ਕਰਕੇ ਸਾਧ ਸੰਗਤ ਜੀ, ਜੋ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ, ਪੈਸੇ ਨੂੰ ਲੈ ਕੇ ਜੋ ਵੀ ਤੁਹਾਡੀ ਮੁਸ਼ਕਲ ਆ ਰਹੀ ਹੈ, ਉਹ ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਸੋਮਵਾਰ ਦੇ ਦਿਨ ਕੀਤਾ ਗਿਆ ਉਪਾਅ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਵੇਗਾ। ਪੈਸੇ ਦੇ ਨਾਲ ਰਿਲੇਟਡ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹੋਣਗੀਆਂ ਦੂਰ ਹੋਣਗੀਆਂ।
ਸਾਧ ਸੰਗਤ ਜੀ, ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਇਸ ਉਪਾਅ ਨੂੰ ਤੁਸੀਂ ਸਿਰਫ ਸ਼ਨੀਵਾਰ ਦੇ ਦਿਨ ਜਾਂ ਸੋਮਵਾਰ ਦੇ ਦਿਨ ਹੀ ਕਰਨਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਉਸ ਦੇ ਲਈ ਸਾਨੂੰ ਕੀ ਕੁਝ ਕਰਨਾ ਚਾਹੀਦਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਸੰਗਤ ਜੀ ਸਾਨੂੰ ਇੱਕ ਰੁਪਏ ਦਾ ਸਿੱਕਾ ਚਾਹੀਦਾ ਹੈ। ਇੱਕ ਰੁਪਏ ਦੇ ਸਿੱਕੇ ਲੈਣ ਤੋਂ ਬਾਅਦ ਤੁਸੀਂ ਪਿੱਤਲ ਦੀ ਇੱਕ ਛੋਟੀ ਜਿਹੀ ਕਟੋਰੀ ਲੈਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪਿੱਤਲ ਦੀ ਕਟੋਰੀ ਹੈ ਤਾਂ ਠੀਕ ਹੈ, ਤੁਸੀਂ ਸਟੀਲ ਦੀ ਕਟੋਰੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਬਾਜ਼ਾਰ ਦੇ ਵਿੱਚੋਂ ਜਾ ਕੇ ਪਿੱਤਲ ਦੀ ਕਟੋਰੀ ਵੀ ਲਿਆ ਸਕਦੇ ਹੋ। ਇਹ ਲੈਣ ਤੋਂ ਬਾਅਦ ਉਸ ਦੇ ਵਿੱਚ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਤੀਰਥ ਸਥਾਨ ਹੈ ਜਾਂ ਧਾਰਮਿਕ ਸਥਾਨ 'ਤੇ ਜਾਂਦੇ ਹੋ, ਧਾਰਮਿਕ ਸਥਾਨ ਜਾਂ ਤੀਰਥ ਸਥਾਨ ਦਾ ਜੇਕਰ ਤੁਹਾਡੇ ਘਰ ਵਿੱਚ ਜਲ ਪਿਆ ਹੋਇਆ ਹੈ ਤਾਂ ਸੰਗਤ ਜੀ ਬਹੁਤ ਹੀ ਜ਼ਿਆਦਾ ਵਧੀਆ ਹੈ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਜਲ ਹੈ ਤਾਂ ਠੀਕ ਹੈ, ਉਸ ਕਟੋਰੀ ਦੇ ਵਿੱਚ ਉਸ ਨੂੰ ਪਾ ਲੈਣਾ ਹੈ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਜਲ ਨਹੀਂ ਹੈ ਤੇ ਜਿਹੜਾ ਸੰਗਤ ਜੀ ਤੁਸੀਂ ਪੀਣ ਵਾਲਾ ਪਾਣੀ ਆਪਣੇ ਘਰ ਦੇ ਵਿੱਚ ਵਰਤਦੇ ਹੋ, ਉਸ ਨੂੰ ਉਸ ਕਟੋਰੀ ਵਿੱਚ ਪਾ ਸਕਦੇ ਹੋ। ਪਹਿਲੀ ਆਪਸ਼ਨ ਤਾਂ ਤੀਰਥ ਸਥਾਨਾਂ ਤੋਂ ਲਿਆਂਦਾ ਹੋਇਆ ਜਲ ਹੈ, ਉਹ ਪਾਓ। ਜੇ ਨਹੀਂ ਹੈ ਤਾਂ ਫਿਰ ਤੁਸੀਂ ਜਿਹੜਾ ਜਲ ਪੀਂਦੇ ਹੋ ਉਸ ਦਾ ਇਸਤੇਮਾਲ ਕਰ ਸਕਦੇ ਹੋ। ਇਸ ਕਟੋਰੀ ਦੇ ਵਿੱਚ ਪਾਣੀ ਜਲ ਨੂੰ ਪਾਉਣ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਜੋ ਇੱਕ ਰੁਪਏ ਦਾ ਸਿੱਕਾ ਲਿਆ ਕੇ ਉਸ ਨੂੰ ਪਾ ਦੇਣਾ ਹੈ। ਉਸ ਨੂੰ ਪਾਉਣ ਤੋਂ ਬਾਅਦ ਤੁਸੀਂ ਇਸ ਕਟੋਰੀ ਨੂੰ ਆਪਣੇ ਘਰ ਦੀ ਛੱਤ ਦੇ ਉੱਪਰ ਰੱਖ ਦੇਣਾ ਹੈ। ਉਹ ਇਸ ਕਰਕੇ ਰੱਖ ਆਉਣਾ ਹੈ ਕਿ ਸੰਗਤ ਜੀ ਜੋ ਚੰਦਰਮਾ ਦੀ ਰੋਸ਼ਨੀ ਹੁੰਦੀ ਹੈ ਉਹ ਤੁਹਾਡੀ ਇਸ ਕਟੋਰੀ ਦੇ ਅੰਦਰ ਆ ਜਾਵੇ। ਇਸ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਜਿਹੜੀ ਕਟੋਰੀ ਹੈ ਇਹ ਰਾਤ ਦੇ ਸਮੇਂ ਹੀ ਭਰ ਕੇ ਰੱਖਣੀ ਹੈ, ਰਾਤ ਦੇ ਸਮੇਂ ਲਗਾ ਦਿਓ। ਜਦੋਂ ਤੁਹਾਨੂੰ ਪਤਾ ਹੈ ਕਿ ਚੰਦਰਮਾ ਦੀ ਰੋਸ਼ਨੀ ਅੱਜ ਹੈ, ਜਾਂ ਦਿਨ ਦੇ ਸਮੇਂ ਵੀ ਤੁਸੀਂ ਦਿਨ ਭਰ ਰੱਖ ਸਕਦੇ ਹੋ ਛੱਤ ਦੇ ਉੱਪਰ। ਦੂਸਰੇ ਦਿਨ ਤੁਸੀਂ ਇਸ ਕਟੋਰੀ ਨੂੰ ਥੱਲੇ ਲੈ ਆਉਣਾ ਹੈ, ਜਾਂ ਦਿਨ ਦੇ ਸਮੇਂ ਵੀ ਤੁਸੀਂ ਦਿਨ ਭਰ ਰੱਖ ਸਕਦੇ ਹੋ ਛੱਤ ਦੇ ਉੱਪਰ। ਦੂਸਰੇ ਦਿਨ ਤੁਸੀਂ ਇਸ ਕਟੋਰੀ ਨੂੰ ਥੱਲੇ ਲੈ ਆਉਣਾ ਹੈ। ਪਰ ਤੁਸੀਂ ਇਸ ਕਟੋਰੀ ਦੇ ਵਿੱਚੋਂ ਸਾਧ ਸੰਗਤ ਜੀ ਸਿੱਕਾ ਕੱਢਣ ਤੋਂ ਪਹਿਲਾਂ ਹੀ ਉੱਠ ਕੇ ਸਵੇਰੇ ਇਸ਼ਨਾਨ ਕਰਕੇ ਫਿਰ ਹੀ ਛੱਤ ਤੇ ਜਾਣਾ ਹੈ। ਛੱਤ ਤੇ ਜਾ ਕੇ ਤੁਸੀਂ ਇਸ ਕਟੋਰੀ ਦੇ ਵਿੱਚੋਂ ਜੋ ਸਿੱਕਾ ਪਿਆ ਹੈ ਇੱਕ ਰੁਪਏ ਦਾ, ਉਹ ਕੱਢ ਲੈਣਾ ਹੈ। ਉਹ ਕੱਢ ਕੇ ਸਾਧ ਸੰਗਤ ਜੀ ਤੁਸੀਂ ਉਸ ਸਿੱਕੇ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਕੇ ਇੱਕ ਲਾਲ ਕੱਪੜੇ ਦੇ ਵਿੱਚ ਰੱਖ ਦੇਣਾ ਹੈ। ਸਿੱਕਾ ਤਾਂ ਉਸ ਕਟੋਰੀ ਦੇ ਵਿੱਚ ਸੰਗਤ ਜੀ ਆਪਾਂ ਕੱਢ ਲੈਣਾ ਹੈ, ਪਰ ਜੋ ਉਸ ਦੇ ਵਿੱਚ ਜਲ ਬਚ ਗਿਆ ਹੈ ਉਸ ਨੂੰ ਕੀ ਕਰਨਾ ਹੈ? ਉਸ ਦਾ ਫਿਰ ਸਾਧ ਸੰਗਤ ਜੀ ਤੁਸੀਂ ਜਿਵੇਂ ਘਰ ਦੇ ਵਿੱਚ ਕੋਈ ਦਰਖਤ ਜਾਂ ਪੌਦੇ ਲੱਗੇ ਹੋਏ ਹਨ, ਗਮਲੇ ਲੱਗੇ ਹੋਏ ਹਨ, ਉਹਨਾਂ ਦੇ ਵਿੱਚ ਇਹ ਜਲ ਨੂੰ ਪਾ ਦੇਣਾ ਹੈ। ਉਹ ਗਮਲੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਪਾਣੀ ਨੂੰ ਉਸ ਜਲ ਨੂੰ ਪਾਉਣ ਤੋਂ ਬਾਅਦ ਤੁਸੀਂ ਇੱਕ ਰੁਪਏ ਦਾ ਸਿੱਕਾ ਲਾਲ ਕੱਪੜੇ ਦੇ ਵਿੱਚ ਬੰਨ੍ਹਿਆ ਹੈ। ਸਾਧ ਸੰਗਤ ਜੀ ਪੂਰੀ ਹੀ ਰਾਤ ਜੋ ਇਹ ਜਲ ਉੱਪਰ ਛੱਤ ਤੇ ਰੱਖਿਆ ਸੀ, ਇਹ ਸਭ ਕਰਨ ਦੇ ਨਾਲ ਮਾਤਾ ਲਕਸ਼ਮੀ ਦਾ ਵਰਦਾਨ ਉਸ ਸਿੱਕੇ ਵਿੱਚ ਆ ਕੇ ਮਿਲ ਜਾਂਦਾ ਹੈ ਤੇ ਤੁਸੀਂ ਇਸ ਰੁਪਏ ਦੇ ਸਿੱਕੇ ਨੂੰ ਉੱਥੇ ਰੱਖ ਸਕਦੇ ਹੋ ਜਿੱਥੇ ਤੁਸੀਂ ਘਰ ਦੇ ਵਿੱਚ ਪੈਸੇ ਰੱਖੇ ਹੋਏ ਹਨ। ਸਾਧ ਸੰਗਤ ਜੀ ਇਸ ਇੱਕ ਰੁਪਏ ਦੇ ਸਿੱਕੇ ਨੂੰ ਤੁਸੀਂ ਲਾਲ ਕੱਪੜੇ ਦੇ ਵਿੱਚ ਲਪੇਟ ਕੇ ਦੱਖਣ ਦਿਸ਼ਾ ਦੇ ਵਿੱਚ ਆਪਣੀ ਤਿਜੋਰੀ ਦੇ ਵਿੱਚ ਰੱਖ ਦੇਣਾ ਹੈ।
ਸੰਗਤ ਜੀ, ਇਸ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ, ਤੁਸੀਂ ਲਾਲ ਕੱਪੜੇ ਦੇ ਵਿੱਚ ਹੀ ਲਪੇਟ ਕੇ ਰੱਖਣਾ ਹੈ, ਕਿਸੇ ਹੋਰ ਕੱਪੜੇ ਜਾਂ ਕਾਗਜ਼ ਦੇ ਵਿੱਚ ਲਪੇਟ ਕੇ ਨਹੀਂ ਰੱਖਣਾ। ਬਸ ਇੰਨਾ ਕੁ ਉਪਾਅ ਸਾਧ ਸੰਗਤ ਜੀ ਤੁਹਾਨੂੰ ਕਰਨ ਦੇ ਨਾਲ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡੇ ਘਰ ਦੇ ਵਿੱਚ ਕਿੰਨਾ ਪਰਿਵਰਤਨ ਪਹਿਲਾਂ ਨਾਲੋਂ ਆਉਣਾ ਸ਼ੁਰੂ ਹੋ ਗਿਆ ਹੈ। ਤੁਹਾਡੇ ਘਰ ਵਿੱਚ ਪੈਸਿਆਂ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ, ਮੁਸ਼ਕਲਾਂ ਸਨ, ਉਹ ਸਾਰੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹੌਲੀ ਹੌਲੀ ਤੁਸੀਂ ਇਹ ਦੇਖੋਗੇ ਕਿ ਜਿੰਨੀ ਵੀ ਪਰੇਸ਼ਾਨੀ ਸੀ, ਸ਼ਨੀ ਦੇਵਤਾ, ਸ਼ਨੀ ਦੇਵ ਦੀ ਤੁਹਾਡੇ ਪਰਿਵਾਰ ਤੇ ਜਿਹੜੀ ਵੀ ਪ੍ਰਕੋਪੀ ਸੀ, ਉਹ ਸਾਰੀ ਹੀ ਮੁਸ਼ਕਲ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਪੈਸਿਆਂ ਦੀ ਕਮੀ ਤਾਂ ਹਮੇਸ਼ਾ ਦੇ ਲਈ ਘਰ ਦੇ ਵਿੱਚੋਂ ਦੂਰ ਹੋ ਜਾਵੇਗੀ। ਨਾਲ ਹੀ ਨਾਲ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਜਿਸ ਨੂੰ ਕਰਨ ਦੇ ਨਾਲ ਇੱਕ ਸਿੱਕੇ ਦੇ ਨਾਲ ਹੀ ਤੁਸੀਂ ਉਪਾਅ ਕਰ ਸਕਦੇ ਹੋ, ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਪ੍ਰਕੋਪੀ ਦੂਰ ਹੋ ਜਾਵੇਗੀ। ਜਿਹੜੀਆਂ ਮੁਸ਼ਕਲਾਂ ਸਨ, ਪਰੇਸ਼ਾਨੀਆਂ ਸਨ, ਹਮੇਸ਼ਾ ਦੇ ਲਈ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸਿਰਫ ਚੰਦਰਮਾ ਦੀ ਰੋਸ਼ਨੀ ਵਾਲੇ ਦਿਨ ਹੀ ਕਰ ਸਕਦੇ ਹੋ। ਉਹ ਦਿਨ ਸ਼ਨੀਵਾਰ ਹੋਵੇ ਚਾਹੇ ਸੋਮਵਾਰ ਹੋਵੇ, ਉਸ ਦਿਨ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਮਨ ਤੁਹਾਡੇ ਮਨ ਦੇ ਵਿੱਚ ਸੱਚੀ ਸ਼ਰਧਾ ਤੇ ਭਾਵਨਾ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਹਰ ਇੱਕ ਕੰਮ ਵਿਸ਼ਵਾਸ ਦੇ ਨਾਲ ਹੁੰਦਾ ਹੈ। ਜੇਕਰ ਤੁਸੀਂ ਵਿਸ਼ਵਾਸ ਤੋਂ ਬਿਨਾਂ ਕਰੋਗੇ ਤਾਂ ਤੁਹਾਨੂੰ ਫਲ ਪ੍ਰਾਪਤ ਨਹੀਂ ਹੋਵੇਗਾ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੀ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਤੇ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਤੇ ਸੰਗਤ ਜੀ, ਇਹਨਾਂ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਸੀਂ ਗੁਰਬਾਣੀ ਦੇ ਨਾਲ ਵੀ ਜੁੜਨਾ ਹੈ, ਗੁਰਬਾਣੀ ਦਾ ਜਾਪ ਵੀ ਕਰਨਾ ਹੈ, ਨਿਤਨੇਮ ਕਰਨਾ ਹੈ। ਤੇ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਰਬੱਤ ਦਾ ਭਲਾ ਕਰਨ, ਚੜ੍ਹਦੀ ਕਲਾ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਰੱਖਣ। ਸਾਧ ਸੰਗਤ ਜੀ, ਤੰਦਰੁਸਤੀਆਂ ਪਰਮਾਤਮਾ ਤੁਹਾਨੂੰ ਸਭ ਨੂੰ ਬਖਸ਼ੇ, ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।